ਕਿਉਂਕਿ ਮੈਨੂੰ ਅੱਜ ਵੀ ਯਾਦ ਹੈ, ਸਾਡੇ ਫਤਿਹਗੜ੍ਹ ਚੂੜੀਆਂ ਦੇ ਵਿੱਚ ਇੱਕ ਸਾਡਾ ਰਾਜੀਵ ਸ਼ਰਮਾ ਨਾਂ ਦਾ ਜਿਹੜਾ ਮੈਂ ਕਹਿ ਸਕਦਾ ਵੀ ਵਰਕਰ ਸੀ, ਬੜੀ ਮਿਹਨਤ ਕੀਤੀ ਸੀ। ਉਹਦੇ ਕੋਲ ਮੋਟਰਸਾਈਕਲ ਸੀ ਇੱਕ, ਉਹਨੇ ਮੋਟਰਸਾਈਕਲ 'ਚ ਤੇਲ ਭਰਵਾਉਣਾ, ਉਹਨੇ ਜਿੱਥੇ ਵੀ ਪਾਰਟੀ ਦਾ ਪ੍ਰੋਗਰਾਮ ਹੋਣਾ, ਉਸ ਪ੍ਰੋਗਰਾਮ ਦੇ ਵਿੱਚ ਉਹਨੇ ਪਹੁੰਚਣਾ।
ਸ਼ੈਰੀ ਕੱਲਸੀ ਵੱਲੋਂ ਚੇਅਰਮੈਨ ਰਾਜੀਵ ਸ਼ਰਮਾ ਫਤਿਹਗੜ੍ਹ ਚੂੜੀਆਂ ਦੀ ਪਾਰਟੀ ਵਰਕਰਾਂ ਨੂੰ ਦਿੱਤੀ ਮਿਸਾਲ। ਆਪਣੇ ਭਾਸ਼ਣ 'ਚ ਕਿਹਾ, ਪਾਰਟੀ 'ਚ ਕੰਮ ਕਰਨ ਵਾਲੇ ਹਰ ਵਿਅਕਤੀ ਨੂੰ ਪਾਰਟੀ ਦਿੰਦੀ ਹੈ ਪੂਰਾ ਮਾਨ ਸਨਮਾਨ। ਅਜਿਹਾ ਹੀ ਇੱਕ ਮਿਸਾਲ ਹੈ ਰਾਜੀਵ ਸ਼ਰਮਾ। ਤਰਨਤਾਰਨ ਜਿਮਨੀ ਚੋਣ 'ਚ ਇੱਕ ਆਪਣੇ ਭਾਸ਼ਣ 'ਚ ਅਮਨ ਸ਼ੇਰ ਸਿੰਘ ਸ਼ੈਰੀ ਕੱਲਸੀ, ਜੋ ਕਿ ਆਮ ਆਦਮੀ ਪਾਰਟੀ ਦੇ ਸਹਾਇਕ ਇੰਚਾਰਜ ਅਤੇ ਹਲਕਾ ਬਟਾਲਾ ਤੋਂ ਵਿਧਾਇਕ ਹਨ, ਉਹਨਾਂ ਵੱਲੋਂ ਇੱਕ ਚੋਣ ਰੈਲੀ ਨੂੰ ਸੰਬੋਧਨ ਕਰਦਿਆਂ ਫਤਿਹਗੜ੍ਹ ਚੂੜੀਆਂ ਤੋਂ ਆਮ ਆਦਮੀ ਪਾਰਟੀ ਦੇ ਆਗੂ ਅਤੇ ਜ਼ਿਲ੍ਹਾ ਗੁਰਦਾਸਪੁਰ ਦੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਅਤੇ ਆਮ ਆਦਮੀ ਪਾਰਟੀ ਦੇ ਗੁਰਦਾਸਪੁਰ ਤੋਂ ਲੋਕ ਸਭਾ ਇੰਚਾਰਜ ਰਾਜੀਵ ਸ਼ਰਮਾ ਦੀ ਇੱਕ ਮਿਸਾਲ ਦਿੰਦੇ ਹੋਏ ਕਿਹਾ ਕਿ ਰਾਜੀਵ ਸ਼ਰਮਾ ਦੀ ਜਿੱਥੇ ਵੀ ਪਾਰਟੀ ਨੇ ਡਿਊਟੀ ਲਗਾਈ ਹੈ, ਉੱਥੇ ਹੀ ਇਹ ਪਹੁੰਚੇ ਹਨ ਅਤੇ ਇਹਨਾਂ ਵੱਲੋਂ ਕਦੇ ਵੀ ਪਾਰਟੀ ਨੂੰ ਨਾ ਨਹੀਂ ਕੀਤੀ ਅਤੇ ਇਹਨਾਂ ਦੇ ਪਿਤਾ ਇੱਕ ਆਮ ਘਰ ਦੇ ਆਦਮੀ ਸਨ ਅਤੇ ਉਹ ਜੋ ਗੁਆਚੀਆਂ ਚਾਬੀਆਂ ਸਨ, ਉਹ ਬਣਾ ਕੇ ਦਿੰਦੇ ਸਨ ਅਤੇ ਪਾਰਟੀ ਨੇ ਉਹਨਾਂ ਨੂੰ ਮਾਨ ਸਨਮਾਨ ਦਿੰਦੇ ਹੋਏ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਵੀ ਲਗਾਇਆ ਹੈ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਰਾਜੀਵ ਸ਼ਰਮਾ ਨੂੰ ਲੈ ਕੇ ਸ਼ੈਰੀ ਕੱਲਸੀ ਨੇ।
ਕਿਉਂਕਿ ਮੈਨੂੰ ਅੱਜ ਵੀ ਯਾਦ ਹੈ, ਸਾਡੇ ਫਤਿਹਗੜ੍ਹ ਚੂੜੀਆਂ ਦੇ ਵਿੱਚ ਇੱਕ ਸਾਡਾ ਰਾਜੀਵ ਸ਼ਰਮਾ ਨਾਂ ਦਾ ਜਿਹੜਾ ਮੈਂ ਕਹਿ ਸਕਦਾ ਵੀ ਵਰਕਰ ਸੀ, ਬੜੀ ਮਿਹਨਤ ਕੀਤੀ ਸੀ। ਉਹਦੇ ਕੋਲ ਮੋਟਰਸਾਈਕਲ ਸੀ ਇੱਕ, ਉਹਨੇ ਮੋਟਰਸਾਈਕਲ 'ਚ ਤੇਲ ਭਰਵਾਉਣਾ, ਉਹਨੇ ਜਿੱਥੇ ਵੀ ਪਾਰਟੀ ਦਾ ਪ੍ਰੋਗਰਾਮ ਹੋਣਾ, ਉਸ ਪ੍ਰੋਗਰਾਮ ਦੇ ਵਿੱਚ ਉਹਨੇ ਪਹੁੰਚਣਾ। ਉਹਦੀ ਮਿਹਨਤ ਨੂੰ ਵੇਖਦਿਆਂ ਹੋਇਆਂ ਉਹਨੇ ਅੱਜ ਤੱਕ, ਮੈਂ ਅੱਜ ਵੀ ਕਹਿ ਸਕਦਾ, ਉਹਨੇ ਅੱਜ ਤੱਕ ਕਦੀ ਵੀ ਪਾਰਟੀ ਤੋਂ ਕੁਝ ਨਹੀਂ ਮੰਗਿਆ। ਉਹਨੇ ਕਦੀ ਵੀ ਇਹ ਆਸ ਲੈ ਕੇ ਪਾਰਟੀ ਨਾਲ ਨਹੀਂ ਸੀ ਚੱਲਿਆ ਵੀ ਮੈਨੂੰ ਮੇਰੀ ਪਾਰਟੀ ਜਿਹੜੀ ਹੈ ਵੀ ਪਤਾ ਨਹੀਂ ਚੇਅਰਮੈਨ ਦੇ ਦੂਗੀ ਜਾਂ ਮੈਨੂੰ ਕੀ ਵੱਡੇ ਅਹੁਦਿਆਂ ਤੇ ਬਿਠਾ ਦੂਗੀ। ਅੱਜ ਤੱਕ ਉਹਨੇ ਕੁਝ ਨਹੀਂ ਸੀ ਮੰਗਿਆ। ਪਰ ਮੈਨੂੰ ਅੱਜ ਵੀ ਯਾਦ ਹੈ, ਉਹ ਬੰਦਾ ਫਿਰ ਟੌਫੀਆਂ ਦੀਆਂ ਦੁਕਾਨਾਂ ਤੇ ਬੈਠਾ ਸੀ ਆਪਣੀ। ਰੋਜ਼ ਜਿਸ ਤਰ੍ਹਾਂ ਕਿਰਤ ਕਰਦਾ ਹੈ, ਮਿਹਨਤ ਕਰਦਾ ਹੈ, ਕਮਾਈ ਕਰਦਾ ਹੈ, ਸ਼ਟਰ ਖੋਲਦਾ ਹੈ, ਜਾ ਕੇ ਆਪਣੀ ਦੁਕਾਨ ਤੇ ਬੈਠਾ ਹੁੰਦਾ ਹੈ ਤੇ ਜਦੋਂ ਲਿਸਟ ਨਿਕਲਦੀ ਹੈ ਉਸ ਫਤਿਹਗੜ੍ਹ ਚੂੜੀਆਂ ਦੇ ਵਿੱਚੋਂ ਜਿਹੜੀ ਮਾਰਕੀਟ ਕਮੇਟੀ ਦਾ ਚੇਅਰਮੈਨ ਰਾਜੀਵ ਸ਼ਰਮਾ ਜਦੋਂ ਨਿਕਲਦਾ ਹੈ, ਉਹਦੇ ਪਿਤਾ ਜੀ, ਮੈਂ ਦੱਸਣਾ ਚਾਹੁੰਦਾ, ਇੱਥੇ ਤੁਰਿਆ ਫਿਰਦਾ ਸੀ, ਹੁਣ ਵੀ ਕੁਰਸੀਆਂ ਸੈੱਟ ਕਰਨ ਦਿਆ ਸੀ ਕਿਤੇ, ਆਹ ਬੈਠਾ ਸੀ, ਆਮ ਘਰ ਚੋਂ ਹੈ।
ਮਿਹਨਤ ਕਰਕੇ ਪਾਰਟੀ ਦੀ ਅੱਜ ਤੱਕ ਇਸ ਬੰਦੇ ਨੇ ਕਦੀ ਕੁਝ ਨਹੀਂ ਮੰਗਿਆ। ਜੇ ਇਹਦੀ ਗੁਜਰਾਤ ਡਿਊਟੀ ਲਾਈ ਹੈ, ਗੁਜਰਾਤ ਪਹੁੰਚਿਆ। ਜੇ ਇਹਦੀ ਮੱਧ ਪ੍ਰਦੇਸ਼ ਡਿਊਟੀ ਲਾਈ ਹੈ, ਮੱਧ ਪ੍ਰਦੇਸ਼ ਪਹੁੰਚਿਆ। ਜੇ ਇਹਦੀ ਜਿੱਥੇ ਵੀ ਪੰਜਾਬ ਦੇ ਕੋਨੇ 'ਚ ਡਿਊਟੀ ਲਾਈ ਹੈ, ਉੱਥੇ ਪਹੁੰਚਿਆ। ਅੱਜ ਤਰਨਤਾਰਨ ਡਿਊਟੀ ਲਾਈ ਹੈ, ਇੱਥੇ ਵੀ ਪਹੁੰਚਿਆ। ਇਹ ਵੀ ਅੱਜ ਤੱਕ ਪਾਰਟੀ ਕੋਲੋਂ ਕਦੀ ਕੁਝ ਨਹੀਂ ਸੀ ਮੰਗਿਆ। ਪਰ ਇਹਦੇ ਪਿਤਾ ਜੀ ਕਿਹੜੇ ਕੰਮ ਕਰਦੇ ਸੀ, ਪਤਾ ਤੁਹਾਨੂੰ? ਤਾਲੇ ਦੀਆਂ ਜਿਹੜੀਆਂ ਚਾਬੀਆਂ ਗਵਾਚ ਜਾਂਦੀਆਂ ਸੀ ਨਾ, ਉਹ ਚਾਬੀਆਂ ਬਣਾਇਆ ਕਰਦੇ ਸੀ। ਇਹ ਉਹ ਆਮ ਆਦਮੀ ਪਾਰਟੀ ਦਾ ਸਿਪਾਹੀ ਹੈ ਉਹ ਵਾਲਾ। ਅੱਜ ਪਾਰਟੀ ਨੇ ਇਹਨੂੰ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਲਾਇਆ ਹੈ ਤੇ ਲੋਕ ਸਭਾ ਦਾ ਇੰਚਾਰਜ ਲਾਇਆ ਹੈ।